ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਜੀ। Kalu Sahora Group ਦੇ ਵਿੱਚ ਤੁਹਾਡਾ ਸਵਾਗਤ ਹੈ ਜੀ, ਉਨਾਹਠ ਗਿਆਰਾਂ ਗਰੁੱਪ ਦੇ ਵਿੱਚ। ਅੱਜ ਤੁਹਾਨੂੰ ਕਰਾਉਂਦੇ ਹਾਂ ਸ਼ੌਂਕ। ਛੋਟੇ ਬੱਚੇ ਨਿਕਲੇ ਹੋਏ ਨੇ ਬਾਈ, ਵਿੱਚ ਬੱਚੇ ਪਲ ਗਏ, ਆਪਾਂ ਨੇ ਉੱਪਰ ਚੜਾ ਲਏ ਤੇ ਦਿਖਾਉਂਦੇ ਹਾਂ ਜੀ ਤੁਹਾਨੂੰ। ਅੱਜ ਨਵੇਂ ਬੱਚੇ ਕੱਢੇ ਆ ਕਈ ਜੋੜੀਆਂ ਨੇ, ਉਹਨਾਂ ਦਾ ਸ਼ੌਂਕ ਕਰਾਉਂਦੇ ਆ ਜੀ ਅੱਜ ਛੋਟੇ ਬੱਚੇ। ਕਬੂਤਰੀ ਨੇ ਵੀ ਕੱਢ ਲਏ ਬੱਚੇ ਦੋ ਜੀ, ਸ਼ਾਹਖੀ ਨੇ ਤੇ ਪਟਾ ਕੇ ਕਬੂਤਰ ਨੇ ਵੀ ਕੱਢ ਲਏ ਬੱਚੇ। ਤੇ ਬਾਅਦ ਚੋਂ ਇੱਕ ਬੱਚਾ ਕੱਢ ਲਿਆ ਇਹਨਾਂ ਨੇ, ਲਾਲ ਚੀਨੀ ਕਬੂਤਰੀ ਹੈ ਹੱਤੇ ਦੀ, ਲਾਲ ਚੀਨੀ ਕਬੂਤਰੀ ਤੇ ਡੱਬ ਵਾਲਾ ਕਬੂਤਰ। ਬੱਚਾ ਕੱਢਿਆ ਇਹਨਾਂ ਨੇ ਲਾਲ ਸਰਾ, ਲਾਲ ਸਰਾ ਬੱਚਾ ਕੱਢਿਆ। ਤੇ ਆਪਣੀ ਆਪ ਮਡੌਲੀ ਵਾਲੇ ਕਬੂਤਰ ਨੇ ਵੀ ਕੱਢ ਲਿਆ ਬੱਚਾ ਜੀ। ਇਹਨਾਂ ਨੇ ਵੀ ਇੱਕ ਬੱਚਾ ਕੱਢ ਲਿਆ ਇਹਨਾਂ ਨੇ ਵੀ। ਤੇ ਦੋ ਬੱਚੇ ਵੱਡੀ ਜੋੜੀ ਨੇ ਕੱਢ ਲਏ, ਚਾਪ ਕਬੂਤਰ ਤੇ ਬੜੀ ਟੇਢੀ ਕਬੂਤਰੀ, ਦੋਏ ਭੂਰੇ ਜਿਹੇ ਲੱਗਦੇ, ਕਾਲੇ ਕਾਲੇ ਜਿਹੇ। ਆਹ ਦੇਖੋ, ਮੈਂ ਕੱਟੇ। ਇਹ ਅੰਡੇ ਧਰਤੇ ਜੋੜੀ ਨੇ ਆਪਣੀ। ਲਓ ਜੀ, ਡੱਬ ਵਾਲੀ ਕਬੂਤਰੀ ਵੱਡੇ ਕਬੂਤਰ ਦੀ ਤੇ ਲਾਲ ਚੀਨਾ ਕਬੂਤਰ, ਇਹਨਾਂ ਨੇ ਵੀ ਕੱਢ ਲਏ ਬੱਚੇ ਬਾਈ, ਦੋ ਬੱਚੇ, ਇੱਕ ਤਾਂ ਭੂਰਾ ਜਿਹਾ ਏ ਤੇ ਇੱਕ ਚਿੱਟਾ ਏ। ਬਾਕੀ ਦੇਖਦੇ ਆ ਥੋੜੇ ਜਿਹੇ ਬੜੇ ਹੋਏ ਤੇ ਕਿਹੋ ਜਿਹੇ ਬਣਦੇ ਬੱਚੇ। ਤਾਂ ਪਰਮਾਤਮਾ ਦੀ ਕਿਰਪਾ ਨਾਲ ਇੱਕ ਸਾਰ ਦੇ ਪਲ ਰਹੇ ਆ। ਇੱਕ ਬੱਚਾ ਬੜਾ ਹੋ ਗਿਆ ਜੀ ਕਾਲਾ। ਓਏ, ਇਹ ਵੀ ਉੱਪਰ ਚੜਾਉਣ ਜੋਗਾ ਹੋ ਗਿਆ।
ਕਹਿੰਦਾ ਭਾਈ ਹੈ ਜੀ ਆ ਚੀਨਾ, ਇਹਦੇ ਪਰਜੇ ਖਾ ਲਏ ਤੇ ਥੋੜੇ ਜਿਹੇ ਕਬੂਤਰ ਨੇ, ਆ ਸੌਰੀ ਕਬੂਤਰੀ ਨੇ। ਤੇ ਇੱਕ ਬੱਚਾ ਥੋੜਾ ਵਿਚਾਰਾ ਨਿਕੰਮਾ ਪਲ ਗਿਆ ਇੱਕ ਯਾਰ, ਤੇ ਵਿੰਗਾ ਦਾ ਪੈਰ ਵਿਚਾਰੇ ਦਾ, ਜਾਮੂ ਦਾ ਵਿੰਗਾ ਦਾ ਆਇਆ ਪੈਰ ਵਿਚਾਰੇ ਦਾ ਵਿੰਗਾ। ਪਰ ਦੇਖੋ ਜੇ ਬਚ ਜਾਵੇ ਜਾਨ, ਇੱਕ ਪੈਰ ਵਿੰਗਾ ਯਾਰ ਜਾਮਣੂ ਹੈ। ਦੁਬਾਰੇ ਅੰਡੇ ਧਰਤੇ ਇਹਨਾਂ ਨੇ। ਤੇ ਇੱਕ ਬੱਚਾ ਆਪਣਾ ਚਾਪ ਕਬੂਤਰ ਹੈ ਜੀ, ਤੇ ਬਾਈ ਵਾਲੇ ਕਬੂਤਰਾਂ ਦੀ, ਗੁਲਜ਼ਾਰ ਵਾਲੇ ਕਾਕੇ ਵਾਲੇ ਕਬੂਤਰਾਂ ਦੀ। ਤੇ ਉਹ ਖੜ ਉਹ ਖੜ ਪਿਆ ਪੂਰਾ ਬੱਚਾ ਕੱਢਿਆ ਜਾਂਦਾ। ਹਾਂ, ਠੱਲ ਪਾਤੀ ਇਹਦੇ। ਇਹ ਕੱਟੇ ਹੋਏ ਨੇ ਬੱਚੇ। ਤੇ ਇੱਕ ਜੋੜੀ ਛੱਡੀ ਹੈ ਜੀ ਨਵੀਂ ਹੋਰ, ਉਹਦਾ ਵੀ ਕਰਾਉਂਦੇ ਆ ਸ਼ੌਂਕ ਤੁਹਾਨੂੰ। ਹਾਂਜੀ, ਤੇ ਹਰੀਆਂ ਅੱਖਾਂ ਵਾਲਾ ਕਬੂਤਰ ਹੈ। ਇਹ ਜੋੜੀ ਛੱਡੀ ਹੈ ਨਵੀਂ। ਤੇ ਇੱਕ ਜੋੜੀ ਆਹ ਛੱਡੀ ਹੈ ਨਵੀਂ, ਪਹਿਲੇ ਅੰਡੇ ਇਹਦੇ ਗਲ ਗਏ ਤੇ। ਇਹਨਾਂ ਧਰਤੇ ਅੰਡੇ ਜੀ ਆਪਣੀ ਬੜੀ ਜੋੜੀ ਨੇ। ਬਾਈ ਕਾਕੇ ਵਾਲਾ ਕਬੂਤਰ, ਕਾਕਾ ਗੁਣਾ ਚੌਰ ਜੀ, ਗੁਲਜ਼ਾਰ ਵਾਲਾ ਕਬੂਤਰ, ਬਾਈ ਵਾਲਾ ਚੀਨਾ, ਇਹ ਆਪਣੀ ਵੱਡੀ ਕਬੂਤਰੀ ਹੈ ਜੀ। ਆਹ ਜੋੜੀ ਲਾਈ ਵੀ ਇੱਕ ਚੀਨਾ ਕਬੂਤਰ ਬੜਾ ਤੇ ਨੀਲੀ ਕਬੂਤਰੀ, ਇਹਨਾਂ ਦੇ ਵੀ ਆਂਡੇ ਪੱਕ ਗਏ। ਇੱਕ ਜੋੜੀ ਆ ਛੱਡੀ ਪਈ ਹੈ ਜੀ। ਤੇ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਟੌਪਿਕ ਦੇ ਨਾਲ ਜੀ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਬਾਈ, ਕਮੈਂਟ ਕਰਿਆ ਕਰੋ, ਤਾਂ ਜੋ ਆਉਣ ਵਾਲੀਆਂ ਬਾਈ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕਣ। ਥੋੜਾ ਜਿਹਾ ਇੱਕ ਫੋਨ ਦੀ ਕਮੀ ਕਰਕੇ ਨਾ ਬਾਈ, ਮੇਰੇ ਕੋਲ ਆਪ ਦਾ ਫੋਨ ਨਹੀਂ ਹੈਗਾ। ਫੋਨ ਹੈਗਾ, ਮਤਲਬ ਵੀ ਕੁਆਲਿਟੀ ਨਹੀਂ ਹੈਗੀ ਫੋਨ ਦੀ। ਤੇ ਇਹ ਜੀ ਫੋਨ, ਕੈਮਰਾ ਕੁਮਰਾ ਇਹਦਾ ਇਹ ਜਿਹਾ ਹੀ ਆ। ਤੇ ਘਰਦਿਆਂ ਦੇ ਫੋਨ 'ਚ ਜਾਂ ਕੋਈ ਯਾਰ ਮਿੱਤਰ ਆਇਆ ਵਾ, ਉਹਨਾਂ ਦੇ ਫੋਨ 'ਚ ਵੀਡੀਓ ਬਣਾ ਕੇ ਤਾਂ ਅਪਲੋਡ ਕਰਦੇ ਹੁੰਦੇ ਬਾਈ, ਤੇ ਤਾਂ ਕਰਕੇ ਵੀਡੀਓ ਘੱਟ ਪੈਂਦੀ ਆ ਬਾਈ। ਵੀਡੀਓ ਪਾਉਣੀ ਮੈਂ ਕਰੂੰਗਾ ਸਟਾਰਟ ਬਾਈ, ਥੋੜਾ ਜਿਹਾ ਬਿਜ਼ੀ ਹੁੰਨੇ ਕੰਮਕਾਰ ਕਰਕੇ। ਤੇ ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਸਪੋਰਟ ਕਰਿਆ ਕਰੋ ਮੇਰਾ ਵੀਰ। ਧੰਨਵਾਦ ਜੀ।